ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਭਰੇ ਮਨ ਦੇ ਨਾਲ ਇਹ ਸੂਚਿਤ ਕਰਦਾ ਕਿ ਕਾਰ ਸੇਵਾ ਵਾਲੇ ਮਹਾਂਪੁਰਸ਼ ਸੰਤ ਬਾਬਾ ਸੁੱਚਾ ਸਿੰਘ ਜੀ ਸਾਨੂੰ ਤੁਹਾਨੂੰ ਸਦੀਵ ਕਾਲ ਵਿਛੋੜਾ ਦੇ ਕੇ ਸਤਿਗੁਰਾਂ ਦੇ ਚਰਨਾਂ 'ਚ ਜਾ ਬਿਰਾਜੇ ਨੇ। ਉਹਨਾਂ ਦਾ ਅੰਤਿਮ ਦਰਸ਼ਨਾਂ ਲਈ ਸਰੀਰ ਕਿਲ੍ਹਾ ਆਨੰਦਗੜ੍ਹ ਸਾਹਿਬ ਵਿਖੇ ਸਵੇਰ ਤੋਂ ਰੱਖਿਆ ਜਾਏਗਾ। ਸਮੁੱਚੀ ਸੰਗਤ ਆ ਕੇ ਮਹਾਂਪੁਰਸ਼ਾਂ ਦੇ ਦਰਸ਼ਨ ਦੀਦਾਰੇ ਕਰਕੇ ਉਹਨਾਂ ਨੂੰ ਆਪਣੀ ਸ਼ਰਧਾ ਤੇ ਸਤਿਕਾਰ ਭੇਟ ਕਰ ਸਕਦੀ ਹੈ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਭਰੇ ਮਨ ਦੇ ਨਾਲ ਇਹ ਸੂਚਿਤ ਕਰਦਾ ਕਿ ਕਾਰ ਸੇਵਾ ਵਾਲੇ ਮਹਾਂਪੁਰਸ਼ ਸੰਤ ਬਾਬਾ ਸੁੱਚਾ ਸਿੰਘ ਜੀ ਸਾਨੂੰ ਤੁਹਾਨੂੰ ਸਦੀਵ ਕਾਲ ਵਿਛੋੜਾ ਦੇ ਕੇ ਸਤਿਗੁਰਾਂ ਦੇ ਚਰਨਾਂ 'ਚ ਜਾ ਬਿਰਾਜੇ ਨੇ। ਉਹਨਾਂ ਦਾ ਅੰਤਿਮ ਦਰਸ਼ਨਾਂ ਲਈ ਸਰੀਰ ਕਿਲ੍ਹਾ ਆਨੰਦਗੜ੍ਹ ਸਾਹਿਬ ਵਿਖੇ ਸਵੇਰ ਤੋਂ ਰੱਖਿਆ ਜਾਏਗਾ। ਸਮੁੱਚੀ ਸੰਗਤ ਆ ਕੇ ਮਹਾਂਪੁਰਸ਼ਾਂ ਦੇ ਦਰਸ਼ਨ ਦੀਦਾਰੇ ਕਰਕੇ ਉਹਨਾਂ ਨੂੰ ਆਪਣੀ ਸ਼ਰਧਾ ਤੇ ਸਤਿਕਾਰ ਭੇਟ ਕਰ ਸਕਦੀ ਹੈ। ਸੰਤ ਬਾਬਾ ਸੁੱਚਾ ਸਿੰਘ ਕਾਰ ਸੇਵਾ ਵਾਲਿਆਂ ਨੇ ਜਿੱਥੇ ਬਾਬਾ ਲਾਭ ਸਿੰਘ ਜੀ ਦੇ ਨਾਲ, ਬਾਬਾ ਭਲਵਾਨ ਜੀ ਦੇ ਨਾਲ ਰਲ ਕੇ ਕਾਰ ਸੇਵਾ ਦੇ ਵਿੱਚ ਬਹੁਤ ਵੱਡੀਆਂ ਸੇਵਾਵਾਂ ਜਿਹੜੀਆਂ ਆਪਣੇ ਜੀਵਨ ਕਾਲ ਦੌਰਾਨ ਕੀਤੀਆਂ, ਲੱਕੜ ਕਾਠ ਤੋਂ ਲੈ ਕੇ, ਪਾਣੀ ਤੋਂ ਲੈ ਕੇ ਰਸਦਾਂ ਤੱਕ ਦਾ ਸਮੁੱਚਾ ਉਹ ਪ੍ਰਬੰਧ ਕਰਦੇ ਰਹੇ। ਕਾਰ ਸੇਵਾ ਸੰਸਥਾ ਕਿਸੇ ਦੇ ਜਾਣ ਪਛਾਣ ਦੀ ਮੁਹਤਾਜ ਨਹੀਂ ਮੈਂ ਸਮਝਦਾ, ਕਿਉਂਕਿ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੇ ਜਿੱਥੇ ਵਾਘੇ ਬਾਰਡਰ ਤੋਂ ਲੈ ਕੇ ਮਨਾਲੀ ਤੱਕ ਜਿੰਨੇ ਵੀ ਗੁਰੂ ਸਥਾਨ ਸਨ, ਉਹਨਾਂ ਦੀ ਸੇਵਾ ਸੰਭਾਲ ਕੀਤੀ। ਉੱਥੇ ਸਕੂਲਾਂ ਦੀ, ਕਾਲਜਾਂ ਦੀ, ਹਸਪਤਾਲਾਂ ਦੀ, ਹੜ੍ਹਾਂ ਦੇ ਵਿੱਚ ਸੜਕਾਂ ਦੀ, ਪੁਲਾਂ ਦੀ ਸਾਰੀਆਂ ਸੇਵਾਵਾਂ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਵੱਲੋਂ ਬੜੇ ਵੱਡੇ ਪੱਧਰ ਤੇ ਕੀਤੀ ਗਈ ਸੀ। ਤੇ ਬਾਬਾ ਸੁੱਚਾ ਸਿੰਘ ਜੀ ਇਹਨਾਂ ਸਮੁੱਚੀਆਂ ਸੇਵਾਵਾਂ ਨੂੰ ਬਹੁਤ ਸੁੰਦਰ ਤਰੀਕੇ ਦੇ ਨਾਲ ਸੰਚਾਲਨ ਕਰਦੇ ਰਹੇ ਆ, ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਰਹੇ ਆ ਤੇ ਸੰਗਤਾਂ ਦੇ ਦਿਲਾਂ ਦੇ ਵਿੱਚ ਉਹਨਾਂ ਦੇ ਪ੍ਰਤੀ ਅਥਾਹ ਪਿਆਰ ਤੇ ਸਤਿਕਾਰ ਹੈ ਤੇ ਸੀ।
ਸੱਚੇ ਪਾਤਸ਼ਾਹ ਕਿਰਪਾ ਕਰਨ, ਉਹਨਾਂ ਨੂੰ ਦਰਗਾਹੇ ਨਿਵਾਸ ਬਖਸ਼ਣ। ਸਮੁੱਚੀਆਂ ਸੰਗਤਾਂ ਨੂੰ ਦੋਏ ਕਰ ਜੋੜ ਨਿਮਰਤਾ ਸਹਿਤ ਫੇਰ ਬੇਨਤੀ ਹੈ ਕਿ ਕੱਲ ਸਵੇਰ ਤੋਂ ਲੈ ਕੇ ਉਹਨਾਂ ਦੇ ਸਰੀਰ ਦੇ ਦਰਸ਼ਨ ਦੀਦਾਰੇ ਕਰਕੇ ਉਹਨਾਂ ਨੂੰ ਆਪਣੀ ਸ਼ਰਧਾ ਤੇ ਸਤਿਕਾਰ ਭੇਟ ਕਰਨ ਲਈ ਕਿਲ੍ਹਾ ਆਨੰਦਗੜ੍ਹ ਸਾਹਿਬ ਵਿਖੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।